ਤੇ ਕੱਦ ਦੀ ਗੱਲ ਕਰੀਏ, ਇਹਦੀ ਹਾਈਟ ਵਗੈਰਾ ਕਿੰਨੀ ਆ ਤੇ ਵੀ ਇਹਦਾ ਮਾਂ ਪਿਓ ਵਾਲੇ ਪਾਸਿਓਂ ਕਿਹੜੀ ਉਹ ਆ ਜੀ? ਵੀ ਸਾਰੀ ਆਪਾਂ ਕਹੀਏ ਵੀ ਜਿੰਨੀ ਲਾਈਨ ਆ, ਬਲੱਡ ਲਾਈਨ ਆ, ਸਾਰੀ ਪੂਰੀ ਟੌਪ ਦੀ ਆ। ਮੈਂ ਕਹਿੰਦਾ ਬਾਈ ਤੁਸੀਂ ਮੈਨੂੰ ਐਂ ਲੱਗਦਾ ਵੀ ਇੱਥੇ 10-15 ਲੱਖ ਰੁਪਏ ਲਾ ਕੇ ਜਾਓਗੇ।
ਇਸ ਤਰ੍ਹਾਂ ਹੀ ਆ ਜੀ, ਬਸ ਸ਼ੌਂਕ ਹੈ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਜੀ।
ਠੀਕ ਹੈ।
ਹਾਂਜੀ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਬਾਬਾ ਸਟੱਡ ਫਾਰਮ ਤੇ ਖੜਿਆਂਗੇ। ਵਿਸਾਖੀ ਵਾਲੇ ਜਿਹੜੀ ਮੰਡੀ ਲੱਗਦੀ ਹੁੰਦੀ ਆ ਬੱਲੇ ਵੇਰਕੇ ਦੀ ਅੰਮ੍ਰਿਤਸਰ ਦੀ ਧਰਤੀ ਤੇ, ਜਿੱਥੇ ਆਪਾਂ ਇੱਕ ਤੁਹਾਨੂੰ ਘੋੜੀ ਦਿਖਾਉਣੇ ਆਗੇ, ਜਿਹੜੀ ਕਿ ਇਹਨਾਂ ਦੇ ਫਾਰਮ ਤੇ ਸਪੈਸ਼ਲੀ ਆਪਾਂ ਕਹਿ ਦਈਏ ਵੀ ਇਹਨਾਂ ਨੇ ਬਰੀਡਿੰਗ ਵਾਸਤੇ ਜਾਨਵਰ ਰੱਖੇ ਪਏ ਆਗੇ। ਬਾਬਾ ਸਟੱਡ ਫਾਰਮ ਦੀ ਇੱਕ ਖਾਸੀਅਤ ਹੈ, ਇਹਨਾਂ ਕੋਲੇ ਕੋਈ ਵੱਡਾ ਜਾਨਵਰ ਨਹੀਂ ਆਪਾਂ ਕਹੀਏ ਵੀ ਸੇਲ ਪਰਚੇਜ ਦਾ ਕੰਮ ਕਰਦੇ, ਆਪਦੇ ਚੋਟੀ ਦੇ ਜਾਨਵਰ ਰੱਖੇ ਵੇ ਆ ਫਾਰਮ ਤੇ, ਜਿਨ੍ਹਾਂ ਨੂੰ ਸਿਰਫ ਬਰੀਡਿੰਗ ਵਾਸਤੇ ਵਰਤਦੇ ਆ। ਤੇ ਪੰਜਾਬ ਦੇ ਬਹੁਤੇ ਵੱਡੇ ਫਾਰਮਾਂ ਤੇ ਇਹਨਾਂ ਦੇ ਘਰੋਂ ਗਏ ਹੋਏ ਬਾਈ ਹਨਾ ਬੱਚੇ ਅੱਜ ਚੰਗੇ ਸਟਾਲੀਅਨ ਬਣੇ ਖੜੇ ਹੈਗੇ। ਤੇ ਆਪਾਂ ਗੱਲਬਾਤ ਕਰਦੇ ਆਂਗੇ, ਆਪਣੇ ਨਾਲ ਸਰਪੰਚ ਸਾਹਿਬ ਖੜੇ ਨੇ ਵੀ ਇਹ ਕਿਹੜੀ ਘੋੜੀ ਹੈ, ਵੀ ਇਹਦੇ ਬਾਰੇ ਗੱਲਬਾਤ ਕਰਦੇ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਪਹਿਲਾਂ ਸਵਾਗਤ ਹੈ ਬਾਈ ਜੀ ਸਾਰੇ ਵੀਰਾਂ ਦਾ ਆਪਣੀ ਵੀਡੀਓ ਦੇ ਵਿੱਚ। ਤੇ ਇਹਦੇ ਬਾਰੇ ਜਾਣਕਾਰੀ ਦਿਓ ਜੀ, ਇਹਦਾ ਨਾਮ ਕੀ ਹੈ ਜੀ ਪਹਿਲਾਂ ਤਾਂ ਘੋੜੀ ਦਾ?
ਯਾਰਾ ਜੀ ਇਹਦਾ ਨਾਂ ਜੀ, ਯਾਰਾ ਕੁੜੀ ਦਾ।
ਯਾਰਾ, ਠੀਕ ਆ।
ਹਾਂਜੀ,
ਤੇ ਇਹਦੀ ਕਿੰਨੀ ਉਮਰ ਹੋ ਗਈ ਜੀ?
4.5 ਸਾਲ ਦੀ ਹੈ ਜੀ।
4.5 ਸਾਲ।
ਹਾਂਜੀ,
ਤੇ ਬਲੱਡ ਲਾਈਨ ਦੀ ਗੱਲ ਕਰੀਏ ਜੀ ਤੇ ਕੱਦ ਦੀ ਗੱਲ ਕਰੀਏ, ਇਹਦੀ ਹਾਈਟ ਵਗੈਰਾ ਕਿੰਨੀ ਆ ਤੇ ਵੀ ਇਹਦਾ ਮਾਂ ਪਿਓ ਵਾਲੇ ਪਾਸਿਓਂ ਕਿਹੜੀ ਉਹ ਆ ਜੀ?
ਕੱਦ ਦਾ 63 ਇੰਚ ਆ ਜੀ।
ਠੀਕ ਹੈ ਜੀ।
ਹਾਂਜੀ, ਤੇ ਇਹ ਆਪ ਹੈਗੀ ਆ ਸ਼ਾਨ ਦੀ ਆ ਜੀ,
ਸਭਰਾਵਾਂ ਵਾਲੇ ਸ਼ਾਨ ਦੀ।
ਠੀਕ, ਸਾਨ ਸਭਰਾਂ ਵਾਲੇ ਦੀ।
ਸਭਰਾਵਾਂ ਵਾਲੇ ਸ਼ਾਨ ਦੀ ਆ ਜੀ। ਹਾਂਜੀ ਹਾਂਜੀ, ਤੇ
ਠੀਕ ਹੈ ਜੀ।
ਇਹ ਉਹਦਾ ਜੀ ਆਪਣੇ ਫਸਟ ਰਿਜ਼ਲਟ ਹੀ ਇੱਧਰ।
ਅੱਛਾ,
ਹਾਂਜੀ ਹਾਂਜੀ
ਹਾਂ, ਤੇ ਇਹ
ਪਹਿਲਾ ਰਿਜ਼ਲਟ ਸੀਗਾ ਆਪਣੇ ਇੱਧਰ।
ਹਾਂਜੀ ਹਾਂਜੀ
ਮਾਂ ਇਹਦੀ ਹੈਗੀ ਆ ਮੱਝੂ ਕੀ ਲਾਈਨ ਦੀ, ਐਡਮ ਦੀ ਡਾਇਰੈਕਟ ਜਿਹੜੀ ਇਹਦੀ ਮਾਂ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ,
ਮਾਂ ਐਡਮ ਦੀ ਤੇ ਪਿਤਾ ਵਾਲੇ ਪਾਸਿਓਂ ਸ਼ਾਨ ਦੀ, ਸਭਰਾਂ ਵਾਲੇ ਦੀ, ਹਨਾ।
ਸ਼ਾਨ ਦੀ, ਸਭਰਾਵਾਂ ਵਾਲੇ ਦੀ। ਹਾਂਜੀ
ਵੀ ਸਾਰੀ ਆਪਾਂ ਕਹੀਏ ਵੀ ਜਿੰਨੀ ਲਾਈਨ ਆ, ਬਲੱਡ ਲਾਈਨ ਆ, ਸਾਰੀ ਪੂਰੀ ਟੌਪ ਦੀ ਆ। ਤੇ ਬਾਈ ਹੋਰਾਂ ਨੇ ਉਹ ਕਰਿਆ। ਤੇ ਇਹ ਤੋਂ ਪਹਿਲਾਂ ਰਿਜ਼ਲਟ ਆ ਗਿਆ ਜੀ ਇਹਦਾ? ਸੂਈ ਆ ਇਹ ਇੱਕ ਅੱਧੀ ਵਾਰ?
ਹਾਂ, ਇੱਕ ਬੱਚਾ ਦਿੱਤਾ ਇਹਨੇ ਲਾ ਰਤਨ ਤੋਂ,
ਹਾਂਜੀ।
ਠੀਕ ਹੈ ਜੀ।
ਵਛੇਰਾ ਦਿੱਤਾ ਸੀ ਜੀ।
ਠੀਕ ਹੈ।
ਹਾਂਜੀ ਹਾਂਜੀ, ਤੇ ਹੁਣ ਸੂਈ ਸੀ ਤੇ ਬੱਚਾ ਡੈਥ ਹੋ ਗਈ ਉਹਦੀ ਬੱਚੇ ਦੀ।
ਤੇ ਅੱਛਾ ਜੀ।
ਵਛੇਰਾ ਦਿੱਤਾ ਕਾਲੇ ਕਾਂਡੇ ਤੋਂ ਹੀ, ਕਾਲੇ ਕਾਂਡੇ ਤੋਂ।
ਅੱਛਾ, ਕਾਲੇ ਕਾਂਡੇ ਤੋਂ। ਠੀਕ ਹੈ।
ਹਾਂਜੀ ਹਾਂਜੀ,
ਤੇ ਹੋਰ ਆਪਣੇ ਕੋਲੇ ਇਹ ਤੋਂ ਬਿਨਾਂ ਵੀ ਘਰੇ ਆਪਣੇ ਕੋਲੇ ਕਿੰਨੀਆਂ ਘੋੜੀਆਂ ਨੇ ਜੀ?
ਦੋ ਘੋੜੀਆਂ ਹੋ ਰਿਹਾ ਜੀ, ਇੱਕ ਵਛੇਰੀ ਆ ਜੀ।
ਠੀਕ ਹੈ ਜੀ। ਤੇ
ਆਪਾਂ ਬਰੀਡਿੰਗ ਪਰਪਸ ਲਈ ਰੱਖੀਆਂ, ਬਸ ਬਰੀਡ ਹੀ ਕਰੀਦੀ ਹੈ, ਬਰੀਡਿੰਗ ਵਾਸਤੇ ਰੱਖੀਆਂ ਜੀ।
ਠੀਕ ਹੈ, ਬਰੀਡਿੰਗ ਵਾਸਤੇ। ਠੀਕ ਹੈ।
ਹਾਂਜੀ ਹਾਂਜੀ,
ਇੱਥੇ ਜਿਵੇਂ ਆਪਾਂ ਮੇਲੇ ਦੇ ਵਿੱਚ ਲਿਆਏ ਆ, ਦਿਖਾਉਣੇ ਵੀ ਐਡਾ ਵੱਡਾ ਪੰਡਾਲ ਲੱਗਿਆ ਹੋਇਆ ਬਾਈ, ਦਿਖਾ ਦੇ ਸਾਰਾ ਹਨਾ। ਤੇ ਭਰਾਵੋ, ਇੱਕ ਤੁਸੀਂ ਉੱਪਰ ਸ਼ਾਟ ਚੱਲਦਾ ਦੇਖੋਗੇ ਵੀ ਅੱਜ ਘੱਟੋ ਘੱਟ ਮੈਂ ਕਹਿੰਦਾ ਵੀ ਹਜ਼ਾਰਾਂ ਹੀ ਬੰਦੇ ਨੇ ਇੱਥੇ ਇਹਨਾਂ ਕੋਲੇ ਜਿਹੜੇ ਯਾਰ ਦੋਸਤ ਦੀਗੇ ਘੋੜਿਆਂ ਵਾਲੇ ਬਾਹਰਲੇ ਪਿੰਡਾਂ ਚੋਂ ਮੇਲੇ ਦੇਖਣ ਆਉਂਦੇ ਆ ਹਨਾ, ਤੇ ਉਹ ਸਾਰਿਆਂ ਲਈ ਬਾਈ ਹੋਰਾਂ ਨੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ। ਵੱਡੀ ਗੱਲ ਦੇਖੋ ਵੀ ਨਹੀਂ ਬੰਦਿਆਂ ਨੂੰ ਹੁੰਦਾ ਵੀ ਮੇਲੇ 'ਚ ਜਾਵਾਂਗੇ, ਸੇਲ ਪਰਚੇਜ ਕਰਾਂਗੇ, ਖਰਚਾ ਕੱਢਾਂਗੇ ਹਨਾ। ਮੈਂ ਕਹਿੰਦਾ ਬਾਈ ਤੁਸੀਂ ਮੈਨੂੰ ਐਂ ਲੱਗਦਾ ਵੀ ਇੱਥੇ 10-15 ਲੱਖ ਰੁਪਏ ਲਾ ਕੇ ਜਾਓਗੇ।
ਇਸ ਤਰ੍ਹਾਂ ਹੀ ਆ ਜੀ, ਬਸ ਸ਼ੌਂਕ ਹੈ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਜੀ।
ਠੀਕ ਹੈ, ਵੀ ਜਿਹੜੇ ਆਪਦੇ ਭਰਾ ਨੇ ਵੀ ਉਹਨਾਂ ਦੇ ਸਾਰਿਆਂ ਦੀ ਇੱਕ ਸੇਵਾ ਪਾਣੀ ਕਰਨ ਆਏ ਹੋ ਮੈਨੂੰ।
ਹਾਂਜੀ ਹਾਂਜੀ, ਸੇਵਾ ਪਾਣੀ, ਹਾਂਜੀ ਹਾਂਜੀ, ਬਸ ਜੀ, ਬਸ ਬਸ ਬਸ। ਇਹ ਸ਼ੌਂਕ ਹੈ ਜੀ ਇੱਕ ਆਪਾਂ ਨੂੰ, ਬਸ ਹੋਰ ਨਹੀਂ ਕੋਈ ਚੱਕਰ।
ਠੀਕ ਹੈ, ਕਿਉਂ ਬੱਚਿਆਂ ਦੇ ਦੋਸਤ ਵੀ ਦੀ ਨਾਲ ਤੇ ਨਾਲ ਹੋਰ ਜਿਹੜੇ ਆਪਣੇ ਘੋੜੇ ਘੋੜੀਆਂ ਵਾਲੇ ਵੀਰ ਹੁੰਦੇ ਨੇ ਉਹ ਆਉਂਦੇ ਨੇ, ਤੇ ਨਾਲ ਬਾਈ ਅਰਮਾਨ ਹੋਰਾਂ ਦੇ ਦੋਸਤ ਹਨਾ।
ਹਾਂਜੀ,
ਤੇ ਬਹੁਤ ਵਧੀਆ ਬਾਈ ਇਹਨਾਂ ਨੇ ਨਾਂ ਕਮਾਇਆ। ਤੇ ਆਪਣੇ ਫਾਰਮ ਦੀ ਲੋਕੇਸ਼ਨ ਕਿੱਥੇ ਆ ਜਾਂਦੀ ਹੈ ਜੀ?
ਆਪਣਾ ਫਾਰਮ ਹੈਗਾ ਜੀ ਭਕਨਾ ਖੁਰਦ ਤੇ ਸਿੰਘ ਭਕਨਾ ਜੀ।
ਠੀਕ ਹੈ, ਬਾਬਾ ਸੋਹਣ ਸਿੰਘ ਭਾਕਣੇ ਵਾਲਾ।
ਹਾਂਜੀ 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 ਹਾਂਜੀ
ਠੀਕ ਹੈ, ਭਾਕਣਾ ਖੁਰਦ, ਬਾਬਾ ਸੋਹਣ ਸਿੰਘ ਜੀ ਭਾਕਣੇ ਵਾਲਾ, ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਆ ਜਾਂਦਾ।
ਹਾਂਜੀ ਹਾਂ, ਅੰਮ੍ਰਿਤਸਰ ਜ਼ਿਲ੍ਹਾ ਜੀ, ਅੰਮ੍ਰਿਤਸਰ ਜ਼ਿਲ੍ਹਾ ਜੀ।
ਠੀਕ ਹੈ ਜੀ, ਠੀਕ ਹੈ,
ਸਬਸੇ ਅਟਾਰੀ।
ਸਭ ਠੀਕ ਹੈ, ਬਾਗੇ ਬਾਰਡਰ ਕੋਲੇ ਆ ਜਾਂਦਾ ਜੀ। ਤੇ ਆਪਣਾ ਮੋਬਾਈਲ ਨੰਬਰ ਕਿੰਨਾ ਜੀ?
ਮੈਂ ਤੇਰਾ ਬੋਲ 98157 34221, 34221।
ਮੋਬਾਈਲ ਨੰਬਰ ਬੋਲ ਦਿਓ ਜੀ, ਕੋਈ ਮਰਜ਼ੀ ਬੋਲ ਦਿਓ। 98157 34221 ਇਹਨਾਂ ਦਾ ਮੋਬਾਈਲ ਨੰਬਰ ਆ। ਤੇ ਭਰਾਵੋ ਕਦੋਂ ਵੀ ਤੁਸੀਂ ਇਹਨਾਂ ਦੇ ਫਾਰਮ ਤੇ ਜਾ ਕੇ ਜੇਕਰ ਬੱਚੇ ਦੇਖਣੇ ਆ ਹਨਾ, ਕਿ ਉਹਨਾਂ ਕੋਲੇ ਜ਼ਿਆਦਾਤਰ ਸੇਲ ਵਾਸਤੇ ਬੱਚੇ ਹੀ ਹੁੰਦੇ ਆ। ਤੇ ਹੁਣ ਆਪਣੇ ਫਾਰਮ ਤੇ ਠੀਕ ਹੈ, ਲਾਲ ਰਤਨ ਦੀ, ਭਾਰਤ ਰਤਨ ਦੀ, ਭਾਰਤ ਰਤਨ ਦੀ ਬੱਚੀ ਹੈ ਜੀ।
ਇੱਕ ਬੱਚੀ ਹੈਗੀ ਹੈ ਜੀ ਆਪਣੇ ਕੋਲ, ਭਾਰਤ ਰਤਨ ਦੀ ਆ, ਭਾਰਤ। ਹਾਂ ਹਾਂ, ਹਾਂਜੀ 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 ਹਾਂਜੀ, ਮਾਂ ਦੇ, ਹਾਂ ਹਾਂ ਹਾਂ, ਹਾਂਜੀ।
ਠੀਕ ਹੈ, ਤੇ ਮਾਂ ਤੂਫਾਨ ਦੀ ਹੈ। ਤੇ ਬਾਈ ਪਤਾ ਕਰ ਸਕਦੇ ਹੋ, ਬਾਕੀ ਫੋਨ ਤੇ ਕਰਕੇ ਜਿਵੇਂ ਗੱਲਬਾਤ ਕਰਕੇ ਜਾ ਸਕਦੇ ਹੋ ਨਾ, ਫਾਰਮ ਤੇ ਚੰਗੇ ਜਾਨਵਰ ਹੁੰਦੇ ਆ। ਬਾਕੀ ਹੋਰ ਸਾਰੇ ਜਿੰਨੇ ਸੱਜਣ ਮਿੱਤਰ ਖੜੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸੋ ਠੀਕ ਹੈ ਜੀ ਸਰਪੰਚ ਸਾਹਿਬ, ਠੀਕ ਹੈ ਜੀ, ਚੜ੍ਹਦੀ ਕਲਾ ਜੀ, ਵਾਹਿਗੁਰੂ ਮਿਹਰ ਕਰੇ।
ਬਸ, ਧੰਨਵਾਦ ਜੀ ਤੁਹਾਡਾ ਜੀ, ਬਹੁਤ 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 ਧੰਨਵਾਦ ਜੀ।